ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੇ ਘੁੰਮਣ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਵਾ, ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਹਾਂਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਆਪਣਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਛੋਟੇ ਘੁੰਮਣ ਜੀ ਤੇ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਤੇ ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਸਾਨੂੰ ਬਟਾਲਾ ਵੀ ਨੇੜੇ ਪੈ ਜਾਂਦਾ ਜੀ, ਲਾਗੇ ਪੈ ਜਾਂਦਾ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ ਪੈ ਜਾਂਦਾ ਜੀ।
ਅੱਛਾ, ਬਟਾਲਾ ਵੀ ਲਾਗੇ ਹੀ ਆ ਤੇ ਨੌਸ਼ਹਿਰਾ ਮੱਝਾ ਸਿੰਘ ਵੀ ਲਾਗੇ ਹੀ ਆ। ਤੇ ਬਾਕੀ ਸਭ ਤੋਂ ਮੇਨ ਜਿਹੜਾ ਗੁਰਦੁਆਰਾ ਸਾਹਿਬ ਕਾਫੀ ਮਸ਼ਹੂਰ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ ਹੀ ਘਰ ਆ, ਲਗਭਗ ਤਾਂ ਸਾਰੇ ਭੈਣ ਭਰਾ ਆਪਾਂ ਨੂੰ ਜਾਣਦੇ ਹੀ ਆ।
ਠੀਕ ਆ।
ਹਾਂਜੀ।
ਗੁਰਦਾਸਪੁਰ ਜ਼ਿਲ੍ਹੇ ਚੋਂ ਕਾਫੀ ਮਸ਼ਹੂਰ ਗੁਰਦੁਆਰਿਆਂ ਚੋਂ ਹੀ ਆ ਜਿਹੜੇ ਆਪਣੇ ਘੁੰਮਣ ਗੁਰ।
ਹਾਂ, ਇੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਗੁਰਦੁਆਰਾ ਮਸ਼ਹੂਰ ਆ ਸਭ ਨਾਲੋਂ ਵੱਧ।
ਹਾਂਜੀ ਹਾਂਜੀ
ਇੱਥੇ ਬਾਬਾ ਜੀ ਦੀ ਬਰਸੀ ਹੁੰਦੀ ਸਾਲ ਬਾਅਦ ਤੇ ਬਹੁਤ ਦੂਰੋਂ ਦੁਨੀਆ ਆਉਂਦੀ ਚੱਲ ਕੇ ਇੱਥੇ।
ਹਾਂਜੀ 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 ਹਾਂਜੀ।
ਲਗਭਗ ਲੋਕਾਂ ਨੂੰ ਪਤਾ ਸਾਡਾ ਪਿੰਡ ਬਾਰੇ
ਕਾਫੀ ਲਗਭਗ ਪਤਾ ਹੀ ਆ ਜਿਹੜੇ ਇੱਧਰ ਦੇ ਏਰੀਏ ਦੇ, ਮਾਝੇ ਏਰੀਏ ਦੇ ਲਗਭਗ ਸਾਰਿਆਂ ਨੂੰ ਪਤਾ ਹੀ ਆ ਘੁੰਮਣ ਕਾਫੀ ਮਸ਼ਹੂਰ ਆ ਜਿਹੜਾ ਇੱਥੇ ਹੈ ਨਾ।
ਪਤਾ ਹੈ। ਹਾਂ, ਸਾਰਿਆਂ ਨੂੰ ਪਤਾ ਪਤਾ ਵੀ ਮਸ਼ਹੂਰ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਤਿਹੱਤਰ ਚਾਰ ਚੁਹੱਤਰ ਸਤਾਨਵੇਂ ਚਾਰ ਸੌ ਤੇਈ।
ਠੀਕ ਹੈ ਜੀ।
ਹਾਂਜੀ।
ਤੇ ਮੀਂਹ ਅੱਜ ਫਿਰ ਸਵੇਰ ਦਾ ਹੀ ਪੈਂਦਾ ਜੇ?
ਹਾਂ, ਮੀਂਹ ਮਾਲਕ ਦੀ ਕਿਰਪਾ ਹੋਈ ਹੈ ਤੇ ਪੂਰੀ।
ਚਲੋ ਠੀਕ ਜੀ। ਤੇ ਪਹਿਲੀ ਵੀਡੀਓ ਆਪਣੀ ਤੇ ਭਾ ਫਿਰ ਜਾਇਜ਼ ਹੀ ਰੱਖੀ ਅੱਜ?
ਹਾਂਜੀ। ਬਿਲਕੁਲ ਭਾਈ, ਜਾਇਜ਼ ਰੇਟ ਤੇ ਨਾਰਮਲ ਡੰਗਰ ਦੇਣੇ ਤੇ ਬਹੁਤ ਵਧੀਆ ਦੁੱਧ ਵਾਲੇ ਡੰਗਰ ਸਾਰੇ।
ਠੀਕ ਆ। ਠੀਕ ਹੈ ਜੀ।
ਹਾਂਜੀ, ਸੂਈ ਸਵਾਈ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰਨੀ ਆ।
ਇਹ ਭਾਜੀ ਦੂਜੇ ਸੂਏ।
ਤੇ ਆ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਤੇ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ ਆਪਾਂ, ਚੰਗਾ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਅੱਜ ਹਫ਼ਤਾ ਹੋ ਗਿਆ ਜੀ।
ਅੱਛਾ, ਹਫਤਾ ਹੋ ਗਿਆ ਵਾ।
ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਭਾਜੀ ਐ ਟਾਈਮ ਕੋਲ ਠੰਡਾ ਕਰਕੇ ਲੀਟਰ ਵਾਲਾ ਪੰਦਰਾਂ ਲੀਟਰ ਆ, ਬਿਲਕੁਲ ਰੈਡੀ ਜਿਹੜਾ ਦੁੱਧ ਵਾ।
ਬਿਲਕੁਲ ਤਿਆਰ ਜਿਹੜਾ ਜਿਹੜਾ ਕੋਈ ਦੋ ਟਾਈਮ ਚੋਲੇ ਤੇ ਤਿੰਨ ਟਾਈਮ ਚੋਲੇ।
ਮੈਂ ਭਾਜੀ ਭਾਵੇਂ ਚਾਰ ਡੰਗ ਚੋਵੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਈ ਜਿੱਡੀ ਵੱਛੀ ਆ, ਹਾਈਟ ਹੂਈਟ ਵਧੀਆ ਤੇ ਵੱਛੀ ਦੁੱਧ ਬਹੁਤਾ ਨਹੀਂ ਤੇ ਵੀਹ ਲੀਟਰ ਕਰੂਗੀ ਜੇ ਕੋਈ ਚੰਗੀ ਸੇਵਾ ਕਰੇਗਾ ਤੇ।
ਅੱਛਾ, ਠੀਕ ਆ।
ਹਾਂਜੀ।
ਤੇ ਸੂਆ ਕਿੰਨਵਾਂ ਜੀ?
ਸੂਆ ਭਾਈ ਦੂਜਾ ਜੀ।
ਠੀਕ ਹੈ।
ਹਾਂਜੀ, ਪਹਿਲੇ ਸੂਆ ਦਾ ਰਿਕਾਰਡ ਚੰਗਾ ਇਹਦਾ।
ਹਾਂ, ਦੇਖ ਸਕਦੇ। ਠੀਕ ਹੈ, ਇੱਕ ਵਾਰੀ ਆ ਪਿੱਛੇ ਵੀ ਹੁਣ ਦੇਖ ਸਕਦੇ, ਖੋਲੋ ਫਿਰ ਤੋਰ ਦਈਏ।
ਠੀਕ ਹੈ।
ਬਾਕੀ ਮੀਂਹ ਤੇ ਅੱਜ ਸਵੇਰ ਤੇ ਪਈ ਜਾਂਦਿਆ ਵਾ, ਹਟਿਆ ਹੀ ਨਹੀਂ ਅੱਜ।
ਭਾਈ ਲੱਗੀ ਥੋੜਾ ਜਿਹਾ ਗਈਆਂ ਤੁਹਾਨੂੰ ਪਤਾ ਹੀ ਹੈ ਫਿਰ।
ਬਾਕੀ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਥੱਲਿਓਂ ਵੀ ਚੰਗੀ ਬਣੀ ਆ। ਆਜੋ ਲੈ ਆਓ ਜੀ।
ਬਾਕੀ ਨਵੀਂ ਵੈੜ ਆ ਤੇ ਜਿਹੜੇ ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਉਹਨਾਂ ਲਈ ਚੰਗੀ ਆ।
ਬਹੁਤ ਚੰਗੀ। ਧਾਰਾਂ ਮਰਾ ਦੀ
ਦਿਖਾ ਦਿਓ। ਆ ਬੱਚਾ ਜਿਹੜਾ ਵੀਰ ਜੀ ਉਹਨਾਂ ਨੇ ਥੱਲੇ ਛੱਡਤਾ, ਹੁਣੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ ਭਾਈ, ਧਾਰਾਂ
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਅਗਲੇ ਥਣਾਂ ਦਾ
ਧਾਰਾਂ ਬਹੁਤ ਵਧੀਆ ਜੀ।
ਤੇ ਆ ਪਿਛਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਠੀਕ ਹੈ ਜੀ।
ਹੁਣ ਗਾਂ ਪੂਰੀ ਪਸਮੀ ਜੀ,
ਆਹ ਥਣ ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਕਿੰਨਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਰੱਖੀਏ ਇਹਦਾ ਆਪਾਂ?
ਚੰਗਾ ਭਾਈ ਦੁੱਧ। ਮੁੱਲ ਦੇ ਭਾਈ ਪੈਂਹਠ ਹਜ਼ਾਰ ਰੁਪਏ ਜੀ, ਤੇ ਆਪਣੀ ਪਹਿਲੀ ਵੀਡੀਓ ਆ, ਜਿੰਨਾ ਕੁ ਮੈਂ ਮਾਨਤਾਨ ਕਰ ਦਾਂਗੇ,
ਅੱਛਾ, ਹਾਂਜੀ, ਜਾਇਜ਼ ਜੀ ਗੱਲ ਕਰੀਏ ਕਿ ਜਿਹੜੀ ਚੱਲ ਜੇ ਪਹਿਲੇ ਫੋਨ ਤੇ।
ਸੱਠ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦਈਏ ਮੰਗ, ਇੱਕੋ ਗੱਲ ਕਰ ਦਈਏ ਫਿਰ ਬਿਲਕੁਲ ਜੈਸ ਨੋ, ਪੂਰੇ ਪਚਵੰਜਾ ਦੇ ਦਈਏ।
ਤੁਸੀਂ ਦੱਸ ਦਿਓ, ਦੱਸੋ। ਹਾਂਜੀ, ਦੇ ਦਾਂਗੇ ਭਾਜੀ, ਕੋਈ ਗੱਲ ਦੇ ਦਾਂਗੇ।
ਠੀਕ ਹੈ, ਪੂਰੇ ਪ
ਜੇ ਕੋਈ ਭੈਣ ਭਰਾ ਦੂਰੋਂ ਚੱਲਦਾ ਹੋਰ ਮਾਨਤਾਨ ਕਰ ਦਾਂਗੇ।
ਅੱਛਾ, ਬਾਕੀ ਇਹ ਆ ਵੀ ਖਾਲੀ ਨਹੀਂ ਮੋੜਨਾ ਕਿ।
ਹਾਂਜੀ, ਖਾਲੀ ਨਹੀਂ ਕਿਸੇ ਨੂੰ ਮੋੜ ਤੇ ਇੱਥੇ ਆ ਜਾਣ, ਤਸੱਲੀ ਕਰਕੇ ਦਵਾਂ ਡੰਗਰ ਨਾਲੇ ਤੇ ਨਾਲੇ ਪੂਰਾ ਮਾਨਤਾਨ ਕਰਾਂਗੇ,
ਅੱਛਾ, ਤੇ ਪੰਦਰਾਂ ਲੀਟਰ ਦੁੱਧ ਜਿਹੜਾ ਘਰੋਂ ਚਵਾ ਦੋਗੇ ਹਨਾ?
ਚਵਾ ਕੇ ਦਵਾਂਗੇ ਭਾਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ ਇੱਕ ਵਾਰੀ।
ਬਹੁਤ ਚੰਗੀ, ਬਹੁਤ ਚੰਗੀ ਵੈੜ ਵਾ,
ਬਾਕੀ ਇਹ ਆ ਵੀ ਕੱਦ ਕਾਠ 'ਚ ਚੰਗੀ ਆ ਤਰ੍ਹਾਂ ਤੇ ਰੰਗ ਰੂਪ ਦੀ ਵੀ ਚੰਗੀ ਆ।
ਬਹੁਤ ਸੋਹਣੀ ਵੈੜ, ਵੱਡੀ ਆ, ਫੁੱਲ ਵੱਡੀ ਆ, ਛੋਟੀ ਨਾ ਕੋਈ ਸਮਝੇ।
ਤੇ ਆ ਵੀ ਜਿਹੜੀ ਆ ਸੂਈ ਸਵਾਈ ਆ। ਇਹਦੇ ਕੋਲ ਕਿੰਨਾ ਵੀਰ ਜੀ ਦੁੱਧ ਤਿਆਰ?
ਇਹ ਭਾਜੀ ਇਹਦੇ ਕੋਲ ਭਾਜੀ ਪੰਦਰਾਂ ਲੀਟਰ ਦੁੱਧ ਜੇ, ਤੇ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ।
ਅੱਛਾ ਅੱਛਾ,
ਗਲਤ ਗੱਲ ਨਹੀਂ ਕਰਨਾ ਕਰਦੇ ਵੀ ਕੱਲ ਬੱਚਾ ਮਰਿਆ, ਪਰਸੋਂ ਮਰਿਆ, ਵੀਹ ਦਿਨ ਹੋ ਗਏ ਸੂਈ ਨੂੰ, ਠੀਕ ਹੈ ਜੀ।
ਹਾਂਜੀ
ਬਾਕੀ ਤੁਹਾਨੂੰ ਪਤਾ ਜਿੱਦਾਂ ਅੱਜ ਕੱਲ੍ਹ ਦੁਨੀਆ 'ਚ ਚੱਲਣ ਡਿਆ, ਤੇ ਲਾਉਣ ਨੂੰ ਲੋਕੀ ਬੱਚਾ ਵੀ ਲਾਈ ਜਾਂਦੇ, ਪਰ ਆਪਾਂ ਇਦਾਂ ਹੀ ਦੇਣੀ ਆ।
ਹਾਂਜੀ ਹਾਂਜੀ, ਠੀਕ ਹੈ। ਆ ਵੀ ਜੇ
ਇਹਨੇ ਵਿਚਾਰੇ ਨੇ ਕਹਾ ਠੰਡੀ ਗਾਈ ਆ, ਦੇਖੋ ਭਾਈ ਜਿੱਦਾਂ ਮਰਜ਼ੀ ਫੜ ਲਓ, ਤੇ ਲੋੜ ਕੋਈ ਨਹੀਂ ਝੂਠ ਬੋਲਣ ਦੀ, ਤੇ ਉਦਾਂ ਹੀ ਫੜਾਉਣੀ ਆ, ਐਵੇਂ ਹਜ਼ਾਰ ਦੋ ਹਜ਼ਾਰ ਕਮਾਈ ਕਰਨੀ ਤੇ ਐਵੇਂ ਪਾਪਾ ਦੀ ਪੌੜੀ ਚੜ੍ਹਦੇ ਰਹੀਏ, ਠੀਕ ਨਹੀਂ?
ਠੀਕ ਆ, ਠੀਕ ਹੈ। ਆ ਵੀ ਜਿੱਦਾਂ ਆਈ ਆ ਉਦਾਂ ਹੀ ਦੋ ਹਨਾ। ਹਾਂਜੀ, ਨਹੀਂ ਸਹੀ ਗੱਲ ਆ ਕਿ
ਸੱਚੀ ਗੱਲ ਕਰਨੀ ਹੈ। ਪੰਦਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਵੀਰ ਆਵੇ, ਦੋ ਡੰਗ ਤਿੰਨ ਡੰਗ ਚਵਾਈ ਕਰਕੇ ਖੜੇ ਆਪਣੀ, ਪੱਕਾ ਦੁੱਧ ਮਿੰਤੀ ਵਾਲਾ, ਤੇ ਗਲਾ ਭਾਵੇਂ ਵੀਹ ਕਿਲੋ ਮਿਲਣੇ ਆਣ ਕੇ।
ਪੰਦਰਾਂ ਲੀਟਰ ਜਿਹੜਾ ਪੱਕਾ ਦੁੱਧ ਹੈਗਾ। ਠੀਕ ਆ, ਠੀਕ ਹੈ ਜੀ।
ਹਾਂਜੀ,
ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਹੈ।
ਦੇਖੋ ਪੈਪਾ ਪੁੱਪਾਂ ਵੇਖੋ ਇਹਦੀਆਂ
ਲੈ ਜਾ।
ਕੀ ਆ ਵੀ ਇਹ ਕੱਲ੍ਹ ਦੀ ਆਈ, ਜੇ ਕੋਈ ਬੰਦਾ ਸਾਂਭੇ ਨਾ ਇਹਨੇ ਭਾਜੀ ਹੁਣ ਵੀ ਦੁੱਧ ਵੀਹ ਕਿਲੋ ਕਰ ਦੇਣਾ ਇਹਨੇ।
ਹਾਂਜੀ, ਠੀਕ ਹੈ। ਬਾਕੀ ਝੜੀਆਂ ਝੁੜੀਆਂ ਵਾ, ਝੜੀਆਂ 'ਚ ਵੀ ਦੁੱਧ ਪੰਦਰਾਂ ਲੀਟਰ ਹੈਗਾ ਇਹਦੇ ਕੋਲ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਮਾਤਾ।
ਤੇ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਇੰਨੇ ਹੋਰ ਵੱਧ ਜਾਣਾ ਵਾ।
ਚੰਗੀ ਵੈੜ, ਚੰਗੀ ਹੈ, ਚੰਗੀ ਹੈ, ਬਹੁਤ ਚੰਗੀ ਹੈ। ਬਾਕੀ ਭਰ ਫੜ ਕੇ ਇਹਦਾ ਥੱਲੇ ਬਹਿ ਜਾਵੇ ਚੱਲ ਮਾੜੀ ਲਓ, ਬਹੁਤ ਸੋਹਣੀ ਗਾਂ ਆ,
ਠੀਕ ਹੈ ਜੀ। ਠੰਡੀ ਧੀਰੀ ਆ ਤਰ੍ਹਾਂ।
ਬਹੁਤ ਬਹੁਤ ਠੰਡੀ ਧੀਰੀ ਭਾਜੀ।
ਦੁੱਧ ਜਿਹੜਾ ਪੰਦਰਾਂ ਲੀਟਰ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ ਇਹਦੇ ਕੋਲ। ਆਹ ਦੇਖ ਸਕਦੇ ਜੀ।
ਹਾਂਜੀ।
ਤੇ ਇਹਦਾ ਫਿਰ ਕਿੰਨਾ ਰੱਖੀਏ ਵੀਰ ਜੀ ਮੁੱਲ ਆਪਾਂ?
ਇਹਦਾ ਮੁੱਲ ਭਾਈ ਜਿੰਨਾ ਕੁ ਮੈਂ ਕਰ ਲੈਂਦਾ, ਦੱਸੋ ਤੁਸੀਂ।
ਕਿੰਨੇ ਦੇ ਦਈਏ?
ਮੁੱਲ ਤੇ ਪਚਵੰਜਾ ਹਜ਼ਾਰ ਰੁਪਈਆ ਜੀ।
ਅੱਛਾ।
ਜੇ ਬੱਚਾ ਤਾਂ ਫਿਰ ਮੈਂ ਪੈਂਹਠ ਵੀ ਕਰ ਲੈਂਦੇ ਇਹਦਾ, ਹੁਣ ਬੱਚੇ ਬਗੈਰ ਆ ਤੇ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਹੋਰ ਕਰ ਦਈਏ ਮਨ?
ਦੱਸੋ ਫਿਰ ਕਿੰਨਾ ਕਰਦੀ?
ਪੂਰੇ ਪੰਤਾਲੀ ਦੀ ਜਾਂਦੀ ਹੈ।
ਵੇਖ ਲਓ, ਦੁੱਧ ਬੜਾਏਗਾ ਹੀ ਥੱਲੇ।
ਕੋਈ ਨਹੀਂ ਜਾਂਦੀ ਹੈ, ਕੁਛ ਨਹੀਂ ਹੁੰਦਾ।
ਚਲੋ ਠੀਕ ਹੈ ਭਾਈ, ਦੇ ਦਾਂਗੇ, ਕੋਈ ਗੱਲ ਨਹੀਂ, ਕਰਾਂਗੇ ਮਾਨਦਾਨ ਭਰਾਵਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾਵੇ ਫਿਰ ਵੀ। ਤੇ ਆ ਬੈਣੀ ਵਾਲੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ, ਥਾਣੇ ਦੇ ਲਾਗੇ ਤੋਂ ਦਿਖਾ ਦਿਓ।
ਧਾਰਾਂ ਮਰਾ ਦਈਏ ਜੀ? ਧਾਰਾਂ ਦੀ ਵੇਖਿਓ ਤੁਸੀਂ,
ਇਹਦਾ ਵੀ ਚਵਾ ਜਿਹੜਾ ਦੇਖ ਸਕਦੇ ਜੀ, ਬਿਲਕੁਲ ਸਾਫ਼ ਹੈ।
ਕਿੰਨੇ ਡੰਗਰ ਕਿਹਦੇ ਭੂਰ ਛੱਟਾ ਨਹੀਂ ਹੋਊਗਾ, ਇੱਕੋ ਹੀ ਚਵਾਈ।
ਠੀਕ ਹੈ ਜੀ।
ਦੇਖੋ ਜੀ,
ਤੇ ਆ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਇੱਕ ਚੰਗਾ ਬੰਦਾ ਨੂੰ ਸਾਂਭਣ ਵਾਲਾ ਹੈਗਾ ਨਾ ਭਾਜੀ, ਦੁੱਧ ਨੇ ਵੀਹ ਕਿੱਲੋ ਕਰ ਦੇਣਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਵੀ ਗਾਂ ਤਾਜੀ ਸੂਈ ਜੇ?
ਇਹ ਬਿਲਕੁਲ ਤਾਈ ਸੀ ਤੇ ਪਰਸੋਂ ਦੀ ਅੱਜ ਹੀ ਵੈੜ ਜਾਈ ਤੇ ਇਹਦੇ ਥੱਲੇ ਨੌ ਕੁ ਲੀਟਰ ਬੋਲਾ ਹੋਣਾ ਇਹਦੇ ਥੱਲੇ ਐ ਟਾਈਮ।
ਠੀਕ ਆ। ਅੱਛਾ। ਠੀਕ ਆ।
ਤੇ ਠੰਡੀ ਸੀਲ ਬੜੀ ਆ ਭਾਈ, ਇਦਾਂ ਵੀ ਹੱਥ ਲਾ ਕੇ ਵੇਖੋ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਵੇਖੋ।
ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਭਾਜੀ ਚਲੋ ਬਹੁਤਾ ਨਹੀਂ, ਮੈਂ ਕਹਿੰਦਾ ਬਾਰਾਂ ਤੇਰਾਂ ਕਿਲੋ ਤਾਂ ਦਊਗੀ ਨਾ, ਬਾਕੀ ਕਿਤੇ ਸੇਵਾ ਚੰਗੀ ਤੇ ਪੰਦਰਾਂ ਵੀ ਚੋ ਸਕਦਾ।
ਅੱਛਾ। ਤੇ ਬੱਚਾ ਕੀ ਇਹਦੇ ਮਗਰ?
ਮਗਰ ਬੱਚਾ ਦੇ ਦੇ।
ਅੱਛਾ, ਆਹ ਬੱਚਾ ਹੈ।
ਹਾਂਜੀ, ਨਾੜੂ ਤੇ ਗੱਲਾਂ ਹੀ ਖਾ ਗਈ, ਝੱਟ ਕੇ ਲਾ ਗਈ ਆ ਉਸ।
ਠੀਕ ਹੈ। ਤਾਜ਼ਾ ਹੀ ਹੈ ਬੱਚਾ ਉਤਰਾਂ ਬਿਲਕੁਲ।
ਹਾਂਜੀ, ਤਾਜ਼ਾ, ਬਿਲਕੁਲ ਤਾਜ਼ਾ ਬੱਚਾ ਜੀ।
ਥਾਣੇ ਇਹਦੇ ਵੀ ਆਪਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਆ।
ਬਾਕੀ ਆਉਂਦੀ ਜਰਸੀ ਚ ਜਦ
ਜਰਸੀ ਕ੍ਰੋਸ ਚ ਇਹ ਵੀ ਚਲੋ ਜੇ ਕਿਸੇ ਵੀਰ ਨੇ ਵੈੜ ਘਰ ਵਾਸਤੇ ਰੱਖਣੀ ਹੈ, ਸੋਹਣੀ ਸ਼ੌਕੀਨ ਵੈੜ ਆ।
ਆ ਵੇਖੋ ਕਿੱਡੀ ਸੋਹਣੀ ਬਾਕੀ ਦੇਖੋ ਕਿੱਡੀ ਸੋਹਣੀ ਸ਼ੌਕੀਨ ਆ, ਘਰ ਰੱਖਣ ਡੰਗਰ ਬਹੁਤ ਸੋਹਣਾ।
ਹਾਂਜੀ। ਘਰ ਰੱਖਣ ਲਈ ਸੋਹਣੀ ਹੈ, ਬੱਜੀ ਵੀ ਸੋਹਣੀ ਲੱਗੂਗੀ।
ਹੋ ਜੀ ਭਾਜੀ।
ਤੋਰ ਦੋ।
ਦੇਖੋ ਵੈੜ ਦੀ ਸੋਹਣ ਪੁਣਾ ਬਹੁਤ ਆ ਵੈੜ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਤਾਰੀ ਸੂਈ ਨਾ ਮਾੜੀ ਮੋਟੀ ਤਹਿ ਲਾਈ ਹੈ, ਨਾਲੇ ਜੇ ਆਈ ਥੋੜੀ ਬੱਚੇ ਦੀ ਖਿੱਚ ਕਰਦੀ ਨਾ
ਬਾਕੀ ਬੱਚੇ ਵੱਲੋਂ ਥੋੜਾ ਜਿਹਾ ਭੱਜ ਕੇ ਆਉਂਦੀ ਆ।
ਇਹ ਜੀ ਆਈ ਹੈ ਨਾ ਇਹਨਾਂ ਨੇ
ਤੇ ਆ ਵੀ ਜਰਸੀ ਕ੍ਰੋਸ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਆ, ਰੰਗ ਰੂਪ ਦੀ ਸੋਹਣੀ ਆ ਤਾਂ।
ਬਹੁਤ ਭਾਈ ਸੋਹਣੀ ਵੈੜ। ਬਾਕੀ ਪਤਾ ਕੀ ਗੱਲ ਕੀ ਜੇ, ਜਰਸੀ ਨੂੰ ਥਣ ਘੱਟ ਲੱਗਦਾ ਇਹੋ ਜਿਹਾ ਥਣ, ਇਹੋ ਕਿੱਡਾ ਸੋਹਣਾ ਲੱਗਾ ਇਹਨੂੰ ਦੇਖੋ ਲੱਗਾ।
ਹਾਂਜੀ।
ਥਣ ਦੀ ਵੀ ਚਵਾਈ ਬਹੁਤ ਜ਼ਿਆਦਾ ਵਾ ਤੇ
ਹਾਂ, ਦੇਖ ਸਕਦੇ ਜੀ, ਮੋਟੀ ਧਾਰ ਆ।
ਚਾਰ ਮੋਟਰਾਂ ਵਾਲਾ ਹਿਸਾਬ ਜੇ।
ਤੁਹਾਨੂੰ ਕਹਿੰਦਾ ਵੀ ਤਿੰਨੇ ਡੰਗਰ ਕੋਲ ਲੈ ਜੇ ਕਿਸੇ ਤੇ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ, ਮੈਂ ਜਿਵੇਂ ਕੱਲ ਤੇ ਪਰਸੋਂ ਹੀ ਸੂਈ ਦਾ ਦੁੱਧ ਐਵੇਂ ਵੀਹ ਕਿਲੋ ਕਹੀਏ, ਪੰਦਰਾਂ ਕਿਲੋ ਕਹਿ ਦਈਏ, ਜਿਹੜੀ ਸੱਚੀ ਗੱਲ ਉਹ ਦੱਸਣੀ ਆਪਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਦੇ ਭਾਜੀ ਪੰਜਾਹ ਹਜ਼ਾਰ ਰੁਪਏ ਜਿਹਦਾ।
ਅੱਛਾ।
ਸੋਹਣੀ ਆ ਵੱਛੀ,
ਇਹ ਇਹਦਾ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ ਦਾ ਮੁੱਲ ਵੀ ਆ।
ਸੋਹਣ ਪੁਣੇ ਦਾ ਮੁੱਲ ਵਾ, ਸੋਹਣੀ ਆ ਯਾਰ, ਕੋਈ ਨਿੰਦ ਨਹੀਂ ਸਕਦਾ ਸਿੱਧੀ ਗੱਲ।
ਸੋਹਣੀ ਮੈੜ ਆ ਤੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਵਾ।
ਉਹ ਭਾਜੀ ਇਹ ਬਹੁਤਾ ਨਹੀਂ, ਬਾਰਾਂ ਲੀਟਰ ਦੁੱਧ ਵੀ ਦੇਈ ਆ ਨਾ ਪਹਿਲੇ ਸੂਏ ਵੈੜ, ਤੇ ਘਰ ਪੇ ਨੂੰ ਬਹੁਤ ਵਧੀਆ।
ਹਾਂਜੀ। ਕਿੰਨੇ ਦੀ ਜੱਸ ਨੂੰ ਕਰ ਦਈਏ ਵੀ?
ਛੱਡ ਦਾਂਗੇ ਦੋ ਹਜ਼ਾਰ ਰੁਪਏ ਭਾਜੀ।
ਕਿੰਨੇ ਚ?
ਪੰਜਾਹ ਚ।
ਦੋ ਨਾ ਛੱਡੋ ਫਿਰ, ਪੰਜ ਹੀ ਛੱਡ ਦਈਏ ਪੂਰਾ।
ਹਾਂਜੀ, ਪੰਤਾਲੀ ਦੀ।
ਪੂਰੇ ਪੰਤਾਲੀ ਦੀ ਜਾਂਦੀ ਹੈ।
ਇਹ 'ਚ ਦੋ ਹੋਰ ਛੱਡ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਭਾਜੀ।
ਅੱਛਾ, ਇਹ ਤਰਤਾਲੀ ਹਜ਼ਾਰ ਦੀ ਹੈ। ਠੀਕ ਹੈ ਜੀ।
ਬਾਕੀ ਵੇਖ ਲਓ, ਚਲੋ ਤੁਸੀਂ ਮਗਰੋਂ ਵੀਡੀਓ ਬਣਾ ਕੇ ਆਏ ਜੀ, ਡੰਗਰ ਤੁਸੀਂ ਵੇਖ ਲਏ ਕਿੱਦਾਂ ਦੇ ਆ, ਤੇ ਰੇਟ ਵੇਖ ਲਓ ਤੁਸੀਂ ਇਹਨਾਂ ਦੇ ਡੰਗਰਾਂ ਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਤੇ ਇਹ ਆ ਵੀ ਫਿਰ ਪਹਿਲੇ ਪਹਿਲੇ ਫੋਨ ਤੇ ਜਾਣਗੇ ਸਾਰੀਆਂ, ਤੇ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ?
ਇਹ ਪਹਿਲੇ ਹੀ ਫੋਨ ਤੇ ਉੱਡਣ ਵਾਲੀਆਂ ਜੀ। ਤਸੱਲੀ ਭਾਜੀ ਜਿੱਦਾਂ ਮਰਜ਼ੀ ਕੋਈ ਕਰੇ, ਜਿੱਦਾਂ ਕਿਸੇ ਦਾ ਜੀ ਕਰਦਾ ਨਾ ਉਦਾਂ ਹੀ ਕਰੇ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਆਂਦੇ ਅਸੀਂ ਵੀ ਲੱਦ ਲੱਦ ਭੇਜ ਦਿੰਦੇ, ਲਾ ਲਓ ਜਾ ਕੇ ਭਲ ਕੇ ਹੋਰ ਗੱਲਾਂ ਹੋਣ।
ਹਾਂਜੀ
ਵੀ ਆਪਣੀ ਤਸੱਲੀ ਕਰੋ, ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ।
ਮੈਂ ਜਿਹੜਾ ਬੰਦਾ ਇੱਥੇ ਆਊਗਾ ਨਾ, ਉਹਨੂੰ ਸਾਰੇ ਡੰਗਰਾਂ 'ਚ ਦੋ ਦੋ ਹਜ਼ਾਰ ਰੁਪਏ ਹੋਰ ਛੋਟ ਕਰ ਦਾਂਗੇ।
ਠੀਕ ਹੈ ਜੀ। ਅੱਛਾ, ਚਲੋ ਬਾਕੀ ਕੋਈ ਆਵੇ ਤੇ ਹਨਾ।
ਹੋਰ ਦੱਸੋ ਕੀ ਕਹਿੰਦੇ? ਹਾਂ ਹਾਂ, ਕਰਾਂਗੇ ਛੋਟ, ਪੂਰਾ ਮਾਣ ਕਰਾਂਗੇ ਇੱਥੇ, ਏਡੀ ਨਹੀਂ ਗੱਲ ਕੋਈ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ।